ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਫਤਿਹਾਬਾਦ ਆਏ ਹੋਏ ਹਾਂ ਬਾਈ ਸ਼ਰਮਾ ਡੀਜ਼ਲ ਪੰਪ ਵਾਲਿਆਂ ਕੋਲੇ। ਬਾਈ ਹੋਰੀ ਟਰੈਕਟਰਾਂ ਦੇ, ਸਾਰੇ ਟਰੈਕਟਰਾਂ ਦੇ ਡੀਜ਼ਲ ਪੰਪ ਕਿਸੇ ਨੇ ਕਰਵਾਉਣਾ, ਬਾਈ ਹੋਰੀ ਕਰਦੇ ਆ, ਜੈਨੂਅਨ ਕੰਮ ਹੈ। ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਬਹੁਤ ਵਧੀਆ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਮਨੋਜ ਸ਼ਰਮਾ।
ਮਨੋਜ ਸ਼ਰਮਾ, ਠੀਕ ਹੈ।
ਹਾਂਜੀ, ਸ਼ਰਮਾ ਡੀਜ਼ਲ auto market, Fatehabad, Haryana.
Sharma diesel auto market, ਠੀਕ ਹੈ ਜੀ। ਤੇ ਆਪਾਂ ਕਿਹੜੇ ਕਿਹੜੇ ਟਰੈਕਟਰਾਂ ਦੇ ਪੰਪ ਕਰਦੇ ਨੇ?
ਵੀਰੇ, ਆਪਾਂ ਆਲ ਟੋਟਲੀ ਪੰਪ ਕਰਦੇ ਹਾਂ ਹਰ ਟਰੈਕਟਰ ਦਾ, ਔਰ ਡੈਲਫੀ ਦਾ ਪੰਪ ਵੀ ਕਰਦੇ ਹਾਂ, ਰੋਟਰੀ ਪੰਪ ਵੀ ਬਾਈਕੋ ਦਾ, ਔਰ ਇਨਲਾਈਨ ਪੰਪ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਆਪਾਂ ਮੰਨ ਲਓ ਆਪਣੇ ਤੋਂ ਪੰਜਾਬ ਦੀ ਜ਼ਿਆਦਾ, ਪੰਜਾਬ ਦੇ ਆਉਂਦੇ ਜਾਂ ਹਰਿਆਣੇ ਦੀ ਜ਼ਿਆਦਾ ਆਉਂਦੇ ਆ?
ਵੀਰੇ, ਸਾਡੇ ਕੋਲ ਵੈਸੇ ਤਾਂ ਆਲ ਓਵਰ ਸਟੇਟ ਦੇ ਪੰਪ ਆ ਰਹੇ ਨੇ, ਜਿਸ ਤਰ੍ਹਾਂ ਹਰਿਆਣਾ ਤੇ ਸਾਡੇ ਕੋਲ ਆ ਹੀ ਰਿਹਾ, ਪੰਜਾਬ ਤੋਂ, ਰਾਜਸਥਾਨ ਤੋਂ, ਯੂਪੀ ਤੋਂ।
ਠੀਕ ਹੈ, ਠੀਕ ਹੈ।
ਔਰ ਅਗਰ ਅਗਰ ਕੋਈ ਬੰਦਾ ਦੂਰ ਬੈਠਾ ਹੈ ਤੇ ਉਸ ਦੌਰਾਨ ਅਸੀਂ ਪੰਪ ਸਾਡੇ ਕੋਲ ਕੋਰੀਅਰ ਰਾਹੀਂ ਅਸੀਂ ਨਵਾਂ ਵੀ ਭੇਜ ਰਹੇ ਹਾਂ, ਜਾਂ ਕੋਈ ਡਿਸਪੋਜ਼ਲ ਦਾ ਪੰਪ ਮੰਗਦਾ ਉਹਦੇ ਵਾਸਤੇ ਵੀ ਭੇਜ ਰਹੇ ਹਾਂ,
ਅੱਛਾ, ਠੀਕ ਹੈ। ਆਪਾਂ ਨਵਾਂ ਪੰਪ ਜੇ ਕਿਸੇ ਨੇ ਲੈਣਾ ਹੋਵੇ ਪੁਰਾਣਾ ਕੱਟ, ਕਿੰਨੇ ਕੁ ਪੈਸਿਆਂ ਦਾ ਉਹ?
ਸਾਡੇ ਕੋਲ ਮਿਲ ਜਾਂਦਾ। ਵੀਰੇ, ਹਰ ਪੰਪ ਦੀ ਅਲੱਗ-ਅਲੱਗ ਕੋਸਟ ਹੁੰਦੀ ਹੈ, ਟਰੈਕਟਰ ਦੇ ਹਿਸਾਬ ਨਾਲ ਹੁੰਦੀ ਹੈ।
ਅੱਛਾ,
ਜਿਸ ਤਰ੍ਹਾਂ ਸਵਰਾਜ ਦਾ ਪੰਪ ਹੈ ਜਾਂ ਆਪਾਂ ਨੂੰ ਮੈਸੀ ਦਾ ਪੰਪ ਚਾਹੀਦਾ, ਲਗਭਗ ਤੇਰਾਂ ਹਜ਼ਾਰ ਦੇ ਲਗਭਗ ਤਿੰਨ ਸਿਲੰਡਰ ਦਾ ਪੰਪ ਹੈ ਸਾਡੇ ਕੋਲ ਨਵਾਂ, ਹਾਂ, ਵਿੱਚ ਕੱਟ ਕੇ।
ਹੂੰ, ਵਿੱਚ ਕੱਟ ਕੇ, ਠੀਕ ਹੈ।
ਹਾਂਜੀ,
ਤੇ ਜੇ ਸੈਟਿੰਗ ਦੀ ਗੱਲ ਕਰੀਏ ਆਪਾਂ, ਜਿੱਥੇ ਵੀ ਲੋਕਲ ਮਿਸਤਰੀ ਉਹ ਕਰ ਦਿੰਦਾ ਇਹਦੀ ਸੈਟਿੰਗ, ਆਪਾਂ ਨੂੰ ਤਾਂ ਨਹੀਂ ਜਾਣ ਦੀ ਲੋੜ?
ਹਾਂ, ਕਰ ਦਿੰਦਾ, ਨਹੀਂ ਜਾਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ।
ਠੀਕ, ਚਲੋ ਜੇ ਫਿਰ ਵੀ ਦਿੱਕਤ ਆਉਂਦੀ ਆਪਾਂ ਜਾ ਜਾ ਵੜਾਂਗੇ।
ਇਸ ਤਰ੍ਹਾਂ ਵੀਰ ਜੀ, ਸਾਨੂੰ ਵੈਸੇ ਤਾਂ ਨਿੰਨਿਆਨਵੇਂ ਪਰਸੈਂਟ ਉਮੀਦ ਹੈ ਕਿ ਸਾਡੇ ਕੰਮ 'ਚ ਦਿੱਕਤ ਨਹੀਂ ਆਊਗੀ।
ਹੂੰ
ਅਗਰ ਬਾਈ ਦੀ ਵੀ ਇੱਕ ਪਰਸੈਂਟ ਕੋਈ ਦਿੱਕਤ ਆਉਂਦੀ ਹੈ ਤੇ ਅਸੀਂ ਉਸ ਦਾ ਸੋਲਿਊਸ਼ਨ ਕਰਦੇ ਹਾਂ, ਉਹਦਾ ਮਸਲਾ ਹੱਲ ਕਰਦੇ ਹਾਂ।
ਹੂੰ,
ਅਸੀਂ ਆਪਦੇ ਕੋਲ ਹੋਰ ਪੰਪ ਭੇਜਾਂਗੇ। ਇਹ ਨਹੀਂ ਹੈ ਵੀ ਕਸਟਮਰ ਸਾਡੇ ਕੋਲ ਆ ਕੇ।
ਠੀਕ ਹੈ। ਨਹੀਂ ਮੰਨ ਲਓ ਟਰੈਕਟਰ ਦੀ ਕਈ ਵਾਰੀ ਟਾਈਮਿੰਗ ਨਹੀਂ ਸੈੱਟ ਬਹਿੰਦੀ ਪੰਪ ਨਾਲ ਜਾਂ ਕੁਛ ਵੀ।
ਵੀਰ ਜੀ ਦੇਖੋ, ਕੰਮ ਹੈਗਾ ਮਿਸਤਰੀ ਦਾ, ਉਹ ਕੰਮ ਮਕੈਨਿਕ ਦਾ ਹੁੰਦਾ ਟਾਈਮਿੰਗ ਸੈੱਟ ਕਰਨਾ।
ਹਾਂ, ਠੀਕ ਹੈ।
ਔਰ ਅਗਰ ਕਿਸੇ ਵੀਰ ਨੂੰ ਕੋਈ ਦਿੱਕਤ ਆਉਂਦੀ ਹੈ ਟਾਈਮਿੰਗ ਦੀ ਵਜ੍ਹਾ ਨਾਲ, ਤੇ ਅਸੀਂ ਉਹਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ,
ਸਾਡੇ ਕੋਲ ਹੋਰ ਐਕਸਪਰਟ ਮਕੈਨਿਕ ਹੁੰਦੇ ਨੇ, ਉਹਨਾਂ ਨਾਲ ਗੱਲ ਕਰਵਾਈ ਦੀ ਉਹਦੀ ਤੇ ਉਹਨਾਂ ਦਾ।
ਠੀਕ ਹੈ। ਆਪਾਂ ਸਾਰਾ ਕੰਮ ਮਸ਼ੀਨੀ ਕਰਦੇ ਹਾਂ।
ਹਾਂ, ਮਸ਼ੀਨੀ ਕਰਦੇ ਹਾਂ।
ਆ ਦਿਖਾ ਦੀ ਅੱਗੇ ਇੱਧਰੋਂ। ਇਹ ਆਪਾਂ ਨੌ ਸੌ ਉਣਹੱਤਰ ਦਾ ਪੰਪ ਕਰੀ ਜਾਂਦੇ ਹਾਂ ਨਾ?
ਹਾਂਜੀ, ਇਹ ਨੌ ਸੌ ਉਣਹੱਤਰ ਦਾ ਪੰਪ ਹੈ ਆਪਣਾ।
ਹਾਂਜੀ,
ਇਹ ਆਏ ਨੇ ਭੇਵੇ ਤੋਂ।
ਪੇਵੇ ਤੋਂ ਆਇਆ ਬਾਈ ਹੋਰੀ।
ਹਾਂਜੀ, ਭੇਵੇ ਤੋਂ ਆਏ ਨੇ, ਨੌ ਸੌ ਉਣਹੱਤਰ ਹੈ।
ਠੀਕ ਹੈ। ਇਹਦਾ ਆਪਾਂ ਕੀ ਕਰਿਆ?
ਔਰ ਇਹਦਾ ਜੀ ਅਸੀਂ ਐਮ ਪੀ ਸੀ ਯੂਨਿਟ ਲਗਾਈ ਹੈ ਇਹਦੇ ਵਿੱਚ।
ਠੀਕ ਹੈ, ਫੁੱਲ ਰਿਪੇਅਰ ਕਰਤੀ ਦੀ।
ਹਾਂ, ਫੁੱਲ ਰਿਪੇਅਰ ਕਰਕੇ ਐਮ ਪੀ ਸੀ ਯੂਨਿਟ ਲਗਾਈ ਅਸੀਂ ਇਹਦੀ।
ਠੀਕ ਹੈ। ਆਪਾਂ ਇਹਦੇ 'ਚ ਪੁਰਾਣਾ ਸਿਸਟਮ ਵਰਤਦੇ ਹਾਂ ਸਾਰਾ ਕਿ ਨਵਾਂ ਹੀ ਪਾਉਣੇ ਆ ਸਾਰਾ?
ਨਹੀਂ ਵੀਰ ਜੀ, ਜਿਹੜਾ ਸਮਾਨ ਕੰਮ ਦੇਣ ਵਾਲਾ ਅਸੀਂ ਉਹ ਉਹੀ ਰੱਖਦੇ ਹਾਂ, ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵਧੀਆ ਤੋਂ ਵਧੀਆ ਕੰਮ ਕਰਕੇ ਘੱਟ ਤੋਂ ਘੱਟ ਪੈਸੇ ਲਈਏ।
ਠੀਕ ਹੈ। ਜ਼ਿਮੀਂਦਾਰ ਦਾ ਖਰਚਾ ਘਟਾਉਣੇ ਆਪਾਂ।
ਬਿਲਕੁਲ ਘੱਟ ਹੋਵੇ, ਬਿਲਕੁਲ ਘੱਟ ਹੋਵੇ।
ਠੀਕ ਹੈ।
ਇਹ ਪੰਪ ਜਿਹੜਾ, ਹਾਂਜੀ
ਆਪਾਂ ਮਸ਼ੀਨੀ ਕੰਮ ਕਰਦੇ ਹਾਂ ਨਾ? ਆਪਾਂ ਮਸ਼ੀਨੀ ਕੰਮ ਕਰਦੇ ਹਾਂ ਪੰਪਾਂ ਦਾ।
ਹਾਂਜੀ, ਮਸ਼ੀਨੀ ਕੰਮ ਕਰਦੇ ਹਾਂ।
ਠੀਕ ਹੈ।
ਔਰ ਵੀਰ ਜੀ, ਇਸ ਤਰ੍ਹਾਂ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਬੰਦਾ ਵੀ ਦੂਰੋਂ ਆਉਂਦਾ ਹੈ ਤੇ ਕਮ ਸੇ ਕਮ ਸਾਡੇ ਕੋਲ ਰੁਪਈਏ ਵੀ ਘੱਟ ਲੱਗਣ, ਅਗਲੇ ਦਾ ਟਾਈਮ ਵੀ ਲੱਗਦਾ ਹੈ, ਤੇ ਉਸ ਦੌਰਾਨ ਉਹਨਾਂ ਦੇ ਪੈਸੇ ਵੀ ਘੱਟ ਹੋਣੇ ਚਾਹੀਦੇ ਨੇ, ਖੁਸ਼ ਹੋ ਕੇ ਜਾਵੇ।
ਹਾਂ, ਠੀਕ ਹੈ। ਅਗਲਾ ਖੁਸ਼ ਹੋ ਕੇ ਜਾਵੇ।
ਹੁਣ ਇਹ ਭਾਈ ਜਿਹੜਾ ਪੰਪ ਲੈ ਕੇ ਆਇਆ ਸਾਡੇ ਕੋਲ, ਇਹ ਭੇਵੇ ਤੋਂ ਭੇਵੇ ਤੋਂ ਆਏ ਨੇ ਜੀ,
ਠੀਕ ਹੈ। ਹੂੰ, ਪੇਵੇ ਤੋਂ ਆਇਆ ਬਹੁਤ ਕਿਲੋਮੀਟਰ, ਕਿੰਨੇ ਕਿਲੋਮੀਟਰ ਪੈ ਗਿਆ ਹੋਣਾ ਪੇਵਾ? ਡੇਢ ਸੌ ਕਿਲੋਮੀਟਰ ਤੋਂ ਆਇਆ ਬਾਈ।
ਡੇਢ ਸੌ ਕਿਲੋਮੀਟਰ ਤੋਂ ਆਏ ਨੇ। ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਦਾ ਕੰਮ ਵਧੀਆ ਤੋਂ ਵਧੀਆ ਕਰਕੇ ਦਈਏ।
ਹੂੰ,
ਪਹਿਲਾਂ ਇਹਨਾਂ ਦੇ ਨਵੇਂ ਟਰੈਕਟਰ 'ਚ ਦਿੱਕਤ ਆ ਰਹੀ ਸੀ ਕਿ ਇਹਨਾਂ ਦਾ ਟਰੈਕਟਰ ਖਿਚਾਈ ਨਹੀਂ ਸੀ ਕਰ ਰਿਹਾ।
ਠੀਕ ਹੈ,
ਠੀਕ ਹੈ ਜੀ। ਔਰ ਅਸੀਂ ਹੁਣ ਵੀਰ ਜੀ ਇਹਦੇ ਐਮ ਪੀ ਸੀ ਯੂਨਿਟ ਲਗਾਈ ਆ, ਟਰਬੋ ਇਸ ਟਰੈਕਟਰ ਤੇ ਲੱਗੀ ਹੁੰਦੀ ਆ।
ਠੀਕ ਹੈ। ਹਾਂਜੀ,
ਔਰ ਅਸੀਂ ਇਹਦੇ ਹੁਣ ਐਮ ਪੀ ਸੀ ਯੂਨਿਟ ਲਗਾਈ ਇਹਦੇ, ਔਰ
ਇਹਦਾ ਆਪਾਂ ਆਹ ਨਿਊਜ਼ਲਾਂ ਵੀ ਕਰੀਆਂ, ਨਿਊਜ਼ਲਾਂ ਆਲ ਪੰਪ ਕੀਤਾ।
ਹਾਂ, ਨੋਜ਼ਲਾਂ ਵੀ ਕਰੀਆਂ ਨੇ, ਨੋਜ਼ਲਾਂ ਵੀ ਕਰੀਆਂ ਨੇ। ਹਾਂਜੀ, ਆਲ ਪੰਪ ਕੀਤਾ।
ਠੀਕ, ਇਹਨੂੰ ਦਿੱਕਤ ਕੀ ਸੀ ਪਹਿਲਾਂ?
ਇਹਨੂੰ ਦਿੱਕਤ ਇਹ ਸੀ ਜੀ, ਇਹ ਕਹਿ ਰਹੇ ਨੇ ਸਟਾਰਟਿੰਗ ਤੋਂ ਹੀ, ਜਦ ਤੋਂ ਟਰੈਕਟਰ ਲਿਆ ਹੈ, ਖਿਚਾਈ ਨਹੀਂ ਕਰ ਰਿਹਾ, ਧੂੰਆਂ ਮਾਰ ਰਿਹਾ।
ਠੀਕ ਹੈ, ਹੁਣ ਖਿੱਚੂਗਾ ਪਾਊ ਧਮਾਲਾਂ ਪਾਊ ਜਮਾ।
ਬਿਲਕੁਲ ਖਿੱਚੂਗਾ, ਗਰੰਟੀ ਨਾਲ, ਬਿਲਕੁਲ ਧਮਾਲਾ ਪਾਊ।
ਠੀਕ ਹੈ।
ਹਾਂ,
ਬਾਕੀ ਬਾਈ ਨੇ ਦੱਸਿਆ ਵੀਡੀਓ ਦੇ ਵਿੱਚ ਵੀ, ਬਾਈ ਕਹਿੰਦਾ ਵੀ ਜ਼ੋਰ ਨਹੀਂ ਲਾਉਂਦਾ।
ਇਹ ਬਾਈ ਪਹਿਲਾਂ ਵੀ ਮੇਰੇ ਕੋਲ ਤਿੰਨ ਪੰਪ ਕਰਵਾ ਕੇ ਲੈ ਗਏ ਨੇ, ਇਹ ਚੌਥਾ ਪੰਪ।
ਅੱਛਾ, ਮਿਸਤਰੀ ਆ ਨਾ ਬਾਈ?
ਹਾਂ, ਮਿਸਤਰੀ ਹੈ ਔਰ ਇਹ ਜ਼ਿਮੀਂਦਾਰ ਨੇ, ਨਾਲ ਭਾਈ ਜਿਹੜੇ ਆਏ ਨੇ।
ਠੀਕ ਹੈ। ਹਾਂ ਹਾਂ, ਠੀਕ ਹੈ।
ਹਾਂਜੀ, ਬਾਕੀ ਵੀਰ ਜੀ, ਅਸੀਂ ਕਿਸੇ ਵੀ ਟਰੈਕਟਰ ਦੇ ਅਗਰ ਰੋਟਰੀ ਪੰਪ ਲੱਗਾ ਹੋਇਆ, ਉਹਦੇ ਅਸੀਂ ਇਨਲਾਈਨ ਪੰਪ ਲਗਾ ਰਹੇ ਹਾਂ, ਚਾਹੇ ਉਹ ਜੌਂਡੀਅਰ ਹੈ, ਮਾਈਕੋ ਲਗਾ ਰਹੇ ਹਾਂ।
ਰੋਟਰੀ ਪੰਪ ਉਤਾਰ ਕੇ ਮੈਕੋ ਲਾ ਦਾਂਗੇ।
ਅਗਰ ਕੋਈ ਵੀਰ ਸਾਡੇ ਕੋਲੋਂ ਰੋਟਰੀ ਪੰਪ ਦੀ ਜਗ੍ਹਾ ਇਨਲਾਈਨ ਪੰਪ ਲਗਵਾਉਣਾ ਚਾਹੁੰਦਾ, ਜਿਸ ਤਰ੍ਹਾਂ ਜੌਂਡੀਅਰ ਦੇ ਅੰਦਰ ਹੈ, ਮੈਸੀ ਦੇ ਅੰਦਰ ਹੈ, ਅਰਜੁਨ ਦੇ ਅੰਦਰ ਹੈ, ਏਸੀ ਦੇ ਅੰਦਰ ਚਾਈਨੀਜ਼ ਪੰਪ ਹੁੰਦਾ ਹੈ, ਉਹਦੀ ਜਗ੍ਹਾ ਤੇ ਅਸੀਂ ਮਾਈਕੋ ਦਾ ਇਨਲਾਈਨ ਪੰਪ ਲਗਾ ਦਿੰਦੇ ਹਾਂ ਔਰ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਘੱਟ ਪੈਸਿਆਂ 'ਚ ਲਗਾ ਦਿੰਦੇ ਹਾਂ।
ਠੀਕ ਹੈ। ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬਿਲਕੁਲ ਨਵਾਂ ਨਵਾਂ ਪੰਪ, ਅਗਰ ਕੋਈ ਬੰਦਾ ਨਵਾਂ, ਬਿਲਕੁਲ ਫਰੈਸ਼,
ਆਪਾਂ ਨਵਾਂ ਪੰਪ ਜਮਾਂ ਜਮਾਂ ਨਵਾਂ ਦੇ ਦਾਂ, ਫਰੈਸ਼ ਫਰੈਸ਼ ਪੀਸ ਉਹ ਆਪਾਂ ਚੈੱਕ ਕਰਕੇ ਦੇਵਾਂਗੇ ਨਵਾਂ ਵੀ, ਤਾਂ ਕਿ ਕੋਈ ਦਿੱਕਤ ਨਾ ਆਵੇ ਕਿਸੇ ਕਿਸਾਨ ਭਰਾ ਨੂੰ।
ਬਿਲਕੁਲ ਚੈੱਕ ਕਰਕੇ ਦਿਆਂਗੇ, ਕੋਈ ਦਿੱਕਤ ਨਾ ਆਵੇ। ਹਾਂਜੀ, ਦੇਖੋ ਇਸ ਤਰ੍ਹਾਂ ਵੀਰ ਜੀ, ਜਿਹੜਾ ਪੰਪ ਅਸੀਂ ਰੂਟਰ ਪੰਪ ਦੀ ਜਗ੍ਹਾ ਤੇ ਪੰਪ ਲਗਾਉਣਾ ਹੁੰਦਾ, ਉਹਨੂੰ ਸਾਨੂੰ ਖੋਲ ਕੇ ਫਿੱਟ ਕਰਨਾ ਜ਼ਰੂਰੀ ਹੈ, ਕਿਉਂਕਿ ਜਿਸ ਤਰ੍ਹਾਂ ਰੂਟਰ ਪੰਪ ਦੀ ਜਗ੍ਹਾ ਤੇ ਪੰਪ ਲਗਾਉਣਾ ਹੈ ਨਾ, ਉਹਦੇ ਵਾਸਤੇ ਸਾਨੂੰ ਪੰਪ ਤਿਆਰ ਕਰਨਾ ਪੈਂਦਾ ਹੈ।
ਹੂੰ, ਹਾਂ, ਹੂੰ। ਆਪਣੇ ਕੋਲੇ ਹੈਗਾ ਕੋਈ ਨਵਾਂ ਪੰਪ ਦਿਖਾ ਸਕਦੇ?
ਬਿਲਕੁਲ ਹੈਗੇ ਨੇ। ਆਹ ਦੇਖੋ, ਅਸੀਂ ਹੁਣ ਆ ਮੈਸੀ ਪਚਾਨਵੇਂ ਸੌ ਦੇ ਪੰਪ ਲਗਾਉਣਾ ਹੈ।
ਠੀਕ ਹੈ,
ਇਹ ਵਾਲਾ ਮੈਸੀ ਪਚਾਨਵੇਂ ਸੌ ਦੇ ਪੰਪ ਮੈਂ ਐਮਪੀ ਭੇਜਣਾ, ਬਿਲਕੁਲ ਨਵਾਂ ਲਾਉਣਾ।
ਨਵਾਂ ਲਾਉਣਾ ਇਹ ਆਪਾਂ
ਇਹ ਇਹ ਪੰਪ ਹੁੰਦਾ ਉਹਦੇ।
ਆਪਾਂ ਨਵਾਂ ਵੀ ਚੈੱਕ ਕਰਦੇ ਹਾਂ।
ਹਾਂ, ਨਵਾਂ ਵੀ ਚੈੱਕ ਕਰਦੇ ਹਾਂ, ਕਿਉਂਕਿ ਵੀਰ ਜੀ ਇਹ ਪੰਪ ਇਹਨੂੰ ਤਿਆਰ ਕਰਦੇ ਹਾਂ ਅਸੀਂ ਮੈਸੀ ਪਚਾਨਵੇਂ ਸੌ ਦੇ ਵਾਸਤੇ।
ਅਸੀਂ ਇਹਨੂੰ ਤਿਆਰ ਕਰਦੇ ਹਾਂ,
ਠੀਕ ਹੈ,
ਹਾਂਜੀ, ਮੈਸੀ ਪਚਾਨਵੇਂ ਸੌ ਦਾ ਪੰਪ ਇਹ ਵਾਲਾ ਹੁੰਦਾ, ਤੇ ਇਹਦੀ ਜਗ੍ਹਾ ਤੇ ਅਸੀਂ ਇਨਲਾਈਨ ਪੰਪ ਲਗਾਉਣਾ।
ਠੀਕ ਹੈ,
ਇਹ ਪਹਿਲਾਂ
ਇਹਨੂੰ ਤਿਆਰ ਕਰਨਾ ਪੈਂਦਾ, ਕੰਪਨੀ ਦਾ ਨਹੀਂ ਹੈਗਾ ਇਹ, ਇਹਨੂੰ ਆਪਣੇ ਤਰੀਕੇ ਨਾਲ।
ਠੀਕ ਹੈ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਅੰਕਲ ਜੀ, ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਕਿੰਨੇ ਸਾਲਾਂ ਤੋਂ ਇਹ ਕੰਮ ਕਰ ਰਹੇ ਹਾਂ?
ਅਸੀਂ ਵੀ ਪੰਜਾਹ ਕੁ ਸਾਲ ਤੋਂ ਕੰਮ ਕਰ ਰਹੇ ਹਾਂ।
ਪੰਜਾਹ ਸਾਲਾਂ ਤੋਂ ਆਪਾਂ ਡੀਜ਼ਲ ਪੰਪ ਦੀ ਕਰ ਰਹੇ ਹਾਂ ਕੰਮ।
ਹਾਂ, ਡੀਜ਼ਲ ਪੰਪ ਨੋਜ਼ਲ ਦਾ।
ਠੀਕ ਹੈ, ਆਪਾਂ ਆਪ ਖੁਦ ਕਰ ਰਹੇ ਹਾਂ?
ਹਾਂਜੀ, ਖੁਦ ਮੈਂ ਅਤੇ ਮੇਰਾ ਲੜਕਾ ਨਾਲ ਹੈ।
ਠੀਕ ਹੈ, ਠੀਕ ਹੈ। ਆਪਣਾ ਪੁਰਾਣਾ ਕੰਮ ਹੈ, ਪੰਜਾਹ ਸਾਲਾਂ ਤੋਂ ਆਪਾਂ ਡੀਜ਼ਲ ਪੰਪ ਦਾ ਕੰਮ ਕਰ ਰਹੇ ਹਾਂ।
ਪੁਰਾਣਾ ਹੀ ਕੰਮ ਹੈ। ਹਾਂਜੀ ਹਾਂਜੀ।
ਠੀਕ ਹੈ। ਆਪਾਂ ਬਾਈ ਮੰਨ ਲਓ ਦਿਨ 'ਚ ਕਿੰਨੇ ਟਰੈਕਟਰਾਂ ਦੇ ਪੰਪ ਕਰ ਦਿੰਦੇ ਹਾਂ?
ਸਾਡੇ ਕੋਲ ਵੀਰ ਜੀ ਕਈ ਵਾਰ ਤਾਂ ਪੰਜ ਪੰਜ ਵੀ ਆ ਜਾਂਦੇ ਨੇ, ਚਾਰ ਚਾਰ ਵੀ ਆ ਜਾਂਦੇ ਨੇ, ਕਈ ਵਾਰ ਦੋ ਆ ਜਾਂਦੇ ਨੇ, ਕਈ ਵਾਰ ਇੱਕ ਆ ਜਾਂਦਾ।
ਨਹੀਂ, ਆਪਾਂ ਜੇ ਮੰਨ ਲਓ ਦਿਨ 'ਚ ਕਿੰਨੇ ਆਪਾਂ ਕਿੰਨੇ ਕਰ ਰਹੇ?
ਪੰਜ ਪੰਪ, ਪੰਜ ਪੰਪ ਹਾਂ ਕਰ ਹੋ ਜਾਣਾ।
ਪੰਜ ਪੰਪ ਦਿਨ 'ਚ ਮੈਕਸੀਮਮ ਹੋ ਜਾਣਗੇ ਕੰਪਲੀਟ?
ਹਾਂ, ਕੰਪਲੀਟ ਹੋ ਜਾਣਾ।
ਠੀਕ ਹੈ। ਜੇ ਕਿਸੇ ਨੇ ਦੂਰੋਂ ਆਉਣਾ, ਉਹਨੂੰ ਆਪਾਂ ਸ਼ਾਮ ਨੂੰ ਵਾਪਸ ਤੋਰ ਦਾਂਗੇ।
ਤੋਰ ਦਿਆਂਗੇ, ਤੋਰ ਦਿਆਂਗੇ, ਥੋੜ੍ਹਾ ਬਹੁਤਾ ਲੇਟ ਫੇਟ।
ਠੀਕ ਹੈ। ਬਾਕੀ ਆਪਣੇ ਕੋਲੇ ਡਿਲੀਵਰੀ ਦਾ ਕੰਮ ਹੈਗਾ ਨਾ?
ਹਾਂ, ਪੰਪ ਭੇਜ ਦਿੰਦੇ ਹਾਂ।
ਅਸੀਂ ਭੇਜ ਦਿੰਦੇ ਹਾਂ ਜੀ, ਪੰਪ ਭੇਜ ਦਿੰਦੇ ਹਾਂ ਅਸੀਂ।
ਜੇ ਮੰਨ ਲਓ ਵੀ ਕਿਸੇ ਨੇ ਦੂਰੋਂ ਆਪਾਂ ਨੂੰ ਪੰਪ ਇੱਥੇ ਭੇਜਤਾ, ਆਪਾਂ ਵਾ ਭੇਜ ਦਾਂਗੇ?
ਅਸੀਂ ਅਸੀਂ ਝਾਰਖੰਡ,
ਹਾਂਜੀ, ਵਾਪਸ ਭੇਜ ਦਿਆਂਗੇ। ਹਾਂ,
ਠੀਕ ਹੈ,
ਗੁਜਰਾਤ, ਐਮ ਪੀ ਅਤੇ ਤੇਰੇ ਮਹਾਰਾਸ਼ਟਰ, ਕਰਨਾਟਕਾ ਵਿੱਚ,
ਮਹਾਰਾਸ਼ਟਰ, ਛੱਤੀਸਗੜ੍ਹ, ਗੁਜਰਾਤ ਵਿੱਚ।
ਠੀਕ ਹੈ,
ਗੁਜਰਾਤ ਵਿੱਚ ਭੇਜ ਰਹੇ ਹਾਂ ਪੰਪ।
ਠੀਕ ਹੈ। ਯਾਨੀ ਕਿ ਫੇਮਸ ਆਪਣਾ ਕੰਮ ਪੂਰਾ।
ਅਤੇ ਫੇਮਸ ਤਾਂ ਚਲੋ ਜਿਸ ਤਰ੍ਹਾਂ ਤੁਸੀਂ ਸਮਝੋ, ਅਸੀਂ ਤਾਂ ਆਪਦੀ ਲੇਬਰ ਦਾ ਹੀ ਕੰਮ ਹੈ।
ਠੀਕ ਹੈ।
ਅਸੀਂ ਤਾਂ ਚਾਹੁੰਦੇ ਹਾਂ ਵੀ ਪੈਸੇ ਲਏ ਜਾਣ ਘੱਟ ਅਤੇ ਕੰਮ ਹੋਵੇ ਅਗਲੇ ਦਾ ਵਧੀਆ ਅਤੇ ਸਾਡੇ ਕੋਲ ਭੱਜਿਆ ਆਵੇ ਨਵੇਂ ਤੋਂ।
ਹਾਂ, ਜਿਹੜਾ ਕੰਮ ਕਰਾ ਕੇ ਲੈ ਗਿਆ ਆਪਾਂ ਖੁਸ਼ ਹੋ ਜੇ ਬੰਦਾ।
ਉਹ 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 ਖੁਸ਼ ਹੋ ਜਾਏ, ਉਹ ਨਾਲ ਭੇਜੇ ਬੰਦੇ ਨੂੰ ਹੋਰ।
ਹਾਂ, ਵੀ ਅਗਲੇ ਦਾ ਦਿਲ ਖੁਸ਼ ਹੋ ਜਾਏ, ਰੂਹ ਖੁਸ਼ ਹੋਵੇ।
ਦਿਲ ਖੁਸ਼ ਹੋ ਜਾਏ, ਬਿਲਕੁਲ। ਸਾਡੀ ਕੋਸ਼ਿਸ਼ ਇਹ ਆ ਵੀ ਪੈਸੇ ਘੱਟ ਤੋਂ ਘੱਟ ਲਿੱਤੇ ਜਾਣ ਤੇ ਕੰਮ ਵਧੀਆ ਤੋਂ ਵਧੀਆ ਕੀਤਾ ਜਾਵੇ।
ਵੀ ਜੇ ਠੀਕ ਹੈ। ਠੀਕ ਹੈ। ਅੰਕਲ ਹੋਰਾਂ ਦਾ ਤਜਰਬਾ ਹੈ, ਪੰਜਾਹ ਸਾਲਾਂ ਤੋਂ ਇਹੀ ਕੰਮ ਕਰਦੇ ਆ ਰਹੇ ਨੇ, ਕੋਈ ਨਵਾਂ ਕੰਮ ਨਹੀਂ ਹੈਗਾ, ਪੁਰਾਣਾ ਕੰਮ ਹੈ, ਜੱਦੀ ਕੰਮ ਹੈ ਤੇ ਬਾਕੀ ਮਸ਼ੀਨੀ ਕੰਮ ਆ ਸਾਰਾ A to Z।
ਜੱਦੀ ਕੰਮ ਹੈ। ਮੇਰਾ ਲੜਕਾ ਚੌਵੀ ਪੱਚੀ ਸਾਲ ਤੋਂ ਮੇਰੇ ਨਾਲ ਹੈ, ਇਹ ਵੀ ਹਾਂ ਮੇਰੇ ਨਾਲ ਕੰਮ ਕਰ ਰਿਹਾ।
ਠੀਕ ਹੈ। ਬਾਈ ਹੋਰੀ ਚੌਵੀ ਪੱਚੀ ਸਾਲਾਂ ਤੋਂ ਆਪਣੇ ਨਾਲ ਕੰਮ ਕਰਦੇ ਆ। ਠੀਕ, ਆਪਣੇ ਕੋਲ ਕੋਈ ਮਕੈਨਿਕ ਹੋਰ ਵੀ ਕੰਮ ਕਰਦਾ ਕੋਈ ਇੱਥੇ?
ਹੋਰ ਹੈਗੇ ਨੇ, ਦੋ ਮੁੰਡੇ ਹੈਗੇ ਨੇ, ਅੱਜ ਸੰਡੇ ਦੀ
ਠੀਕ ਹੈ।
ਅਸੀਂ
ਵਜ੍ਹਾ ਨਾਲ ਨਹੀਂ ਆ ਰਹੇ।
ਠੀਕ ਹੈ।
ਅਸੀਂ ਰੱਖੇ ਹੋਏ ਨੇ ਨਾਲ, ਉਹ ਵੀ ਕੰਮ ਕਰਦੇ।
ਠੀਕ ਹੈ। ਤੇ ਆਪਾਂ ਜੇ ਗੱਲ ਕਰੀਏ ਬਈ, ਆਪਾਂ ਇਕੱਲੇ ਡੀਜ਼ਲ ਪੰਪਾਂ ਦੀ ਕਰਦੇ ਹਾਂ?
ਹਾਂ, ਡੀਜ਼ਲ ਪੰਪ ਤੇ ਨੋਜ਼ਲ।
ਡੀਜ਼ਲ ਪੰਪ ਦਾ
ਨਿਊਜ਼ਲ ਐਕਸ਼ਨ ਟਰੈਕਟਰ ਵਗੈਰਾ ਦੀ?
ਨਹੀਂ ਜੀ, ਨੋਜ਼ਲ ਇਹਦੇ ਨਾਲ ਹੀ ਹੁੰਦੀ ਹੈ।
ਨਹੀਂ, ਜਿਸ ਤਰ੍ਹਾਂ ਨੋਜ਼ਲ ਹੁੰਦੀ ਹੈ ਨਾ, ਜਾਂ ਨੋਜ਼ਲ ਹੁੰਦੀ ਹੈ।
ਨਹੀਂ, ਐਕਸ਼ਨ ਟਰੈਕਟਰ ਵਗੈਰਾ ਦਾ ਪੰਪ ਉਹ ਵੀ ਕਰ ਦਿੰਦੇ ਹੋ?
ਸਾਰੇ ਸਾਰੇ ਸਾਰੇ।
ਹਾਂ ਹਾਂ ਹਾਂ, ਸਾਰੇ ਡੀਜ਼ਲ ਨਾਲ ਚੱਲਣ ਵਾਲੇ ਹਰ ਸਾਧਨ ਦਾ ਪੰਪ ਦਾ ਕੰਮ ਕਰਦੇ ਹਾਂ ਆਪਾਂ।
ਠੀਕ ਹੈ। ਗੱਡੀਆਂ ਦਾ ਵੀ ਕਰ ਦਾਂਗੇ?
ਹਾਂ, ਗੱਡੀਆਂ ਦਾ ਵੀ।
ਠੀਕ ਹੈ। ਕਿਸੇ ਨੇ ਗੱਡੀਆਂ ਦਾ, ਟਰੈਕਟਰ ਦਾ ਪੰਪ ਕਰਵਾਉਣਾ ਹੈ, ਬਾਈ ਹੋਰਾਂ ਨਾਲ ਆ ਕੇ ਇੱਥੇ ਸੰਪਰਕ ਕਰੋ, ਜਰੂਰ ਵਿਜ਼ਿਟ ਕਰੋ ਫਤਿਹਾਬਾਦ ਟਰੈਕਟਰ ਮੰਡੀ ਦੇ ਵਿੱਚ,
ਸ਼ਰਮਾ ਡੀਜ਼ਲ। ਨਹੀਂ ਜੀ, auto market.
ਹਾਂ, ਟਰੈਕਟਰ ਮਿਲਾ Auto market.
auto Market.
ਹਾਂਜੀ,
ਇਹ ਟਰੈਕਟਰ ਮੰਡੀ ਤਾਂ ਹੈਗੀ ਆ, ਉਹਨਾਂ ਨੇ ਬਾਅਦ ਚ ਲਾਈ ਆ, ਹੈ ਆਟੋ ਮਾਰਕੀਟ ਆ, ਮੰਡੀ ਵੀ ਹੈ, ਟਰੈਕਟਰ ਮੰਡੀ ਵੀ।
ਠੀਕ ਹੈ। ਆਟੋ ਮਾਰਕੀਟ ਦੇ ਵਿੱਚ ਦੁਕਾਨ ਨੰਬਰ ਕਿੰਨਾ ਆਪਣਾ? ਦੋ ਸੌ ਦੋ ਸੌ ਬਾਈ ਨੰਬਰ,
ਦੋ ਸੌ ਬਾਈ ਨੰਬਰ।
ਹਾਂ,
ਸ਼ਰਮਾ ਡੀਜ਼ਲ ਪੰਪ। ਬਾਈ ਹੋਰਾਂ ਦਾ ਜੈਨੂਅਨ ਕੰਮ ਆ, A to Z ਜਮਾ ਓਕੇ ਰਿਪੋਰਟ ਆ। ਬਾਕੀ ਬਾਈ ਹੋਰਾਂ ਨਾਲ ਆਪਾਂ ਗੱਲ ਕਰੀਏ, ਜਿਹੜੇ ਕਸਟਮਰ ਆਏ ਸੀ ਬਾਈ ਹੋਰਾਂ ਦੇ, ਉਹਨਾਂ ਨੇ ਵੀ ਕਿਹਾ। ਬਾਕੀ ਕੋਈ ਆਪਾਂ ਨੂੰ ਲਾਂਭਾ ਤਾਂ ਆਇਆ ਨਹੀਂ ਕਦੇ?
ਇਸ ਤਰ੍ਹਾਂ ਜੇ ਕੋਈ ਉਲਾਂਭਾ ਆਉਂਦਾ ਤਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ
ਹਾਂ,
ਅਸੀਂ ਕੋਸ਼ਿਸ਼ ਕੋਸ਼ਿਸ਼ ਕਰਦੇ ਆ ਵੀ ਇਹਦਾ
ਅਸੀਂ। ਦੇਖੋ, ਅਸੀਂ ਮਕੈਨਿਕ ਹਾਂ, ਅਸੀਂ ਭਗਵਾਨ ਨਹੀਂ ਹੈਗੇ। ਕੋਈ ਦਿੱਕਤ ਆ ਵੀ ਜਾਂਦੀ ਹੈ ਕਈ
ਆ ਵੀ ਜਾਂਦੀ ਕਈ
ਕੋਈ ਆ ਵੀ ਜਾਂਦੀ ਹੈ।
ਵਾਰੀ, ਲੇਕਿਨ ਅਸੀਂ
ਵਾਰ।
ਠੀਕ ਹੈ।
ਉਹਦਾ ਮਸਲਾ ਹੱਲ ਕਰਦੇ ਹਾਂ, ਸੋਲੂਸ਼ਨ ਕਰਦੇ ਹਾਂ ਉਹਦਾ।
ਅਸੀਂ ਹੱਥ ਖੜੇ ਨਹੀਂ ਕਰਦੇ ਵੀ ਸਾਡੇ ਕੋਲੋਂ ਨਹੀਂ ਹੁੰਦਾ, ਅਸੀਂ ਉਹਦਾ ਸੋਲੂਸ਼ਨ ਕਰਦੇ ਹਾਂ।
ਠੀਕ ਹੈ। ਠੀਕ ਹੈ। ਬਾਈ ਹੋਰੀ ਕਹਿੰਦੇ ਵੀ ਦੂਰ ਨੇੜੇ ਸਾਡੇ ਪੰਪ।
ਸਾਡੇ ਕੋਲ ਨਾ ਸਹਾਰਨਪੁਰ ਤੋਂ ਬੰਦੇ ਪੰਪ ਲੈ ਕੇ ਆਏ ਚਾਰ, ਤੇ ਇੱਕ ਬੰਦਾ ਕਹਿਣ ਲੱਗਾ ਵੀ ਮੇਰਾ
ਠੀਕ ਹੈ। ਕਿਹੜੇ ਕਿਹੜੇ ਟਰੈਕਟਰ ਦੇ ਲੈ ਕੇ ਆਏ ਸੀ ਪੰਪ?
ਉਹ ਜੀ ਅਰਜਨ ਦੇ ਛੇ ਸੌ ਪੰਜ ਦੇ, ਤੇ ਉਹ ਕਹਿਣ ਲੱਗਾ ਵੀ ਮੇਰਾ ਟਰੈਕਟਰ ਸਹੀ ਨਹੀਂ ਚੱਲਦਾ।
ਅਰਜਨ ਦੇ। ਠੀਕ ਹੈ।
ਅਸੀਂ ਕਿਹਾ ਇੱਥੋਂ ਪੰਪ ਭੇਜ ਦਿੰਦੇ ਹਾਂ। ਅਸੀਂ ਇੱਥੋਂ ਪੰਪ ਭੇਜਿਆ ਕੋਰੀਅਰ ਦੇ ਰਸਤੇ।
ਅੱਛਾ।
ਉਹਨੇ ਫਿਰ ਟਰੈਕਟਰ ਨੂੰ ਉਹ ਅਸੀਂ ਆਪਦਾ ਪੰਪ ਹੀ ਦੇ ਦਿੱਤਾ ਉਹਨੂੰ ਵੀ ਆਹ ਤੂੰ ਲਾ ਲੈ, ਉਹ ਸਾਨੂੰ ਪੰਪ ਦੇ ਜੀ।
ਠੀਕ ਹੈ।
ਉਹਦਾ ਜਿਹੜਾ ਪੁਰਾਣਾ ਪੰਪ ਸੀ ਅਸੀਂ ਰੱਖ ਲਿਆ ਤੇ ਉਹਨੂੰ ਵਧੀਆ ਪੰਪ ਅਸੀਂ ਉਹਦੇ ਤੋਂ ਵਧੀਆ ਪੰਪ ਭੇਜਤਾ ਤੇ ਉਹ ਉਹ ਵੀ ਖੁਸ਼ ਹੋ ਗਿਆ।
ਠੀਕ ਹੈ। ਜਿਵੇਂ ਹੁਣ ਸੀਜ਼ਨ 'ਚ ਮੰਨ ਲਓ ਕਿਸੇ ਦਾ ਟਰੈਕਟਰ ਦਾ ਕੋਈ ਪੰਪ ਦੀ ਦਿੱਕਤ ਆ ਗਈ, ਆਪਾਂ ਤੋਂ ਕਰਾਇਆ, ਆਪਾਂ ਹੋਰ ਪੰਪ ਦੇ ਦਾਂਗੇ ਸੀਜ਼ਨ ਨੂੰ।
ਸਹਾਰਨਪੁਰ
ਬਿਲਕੁਲ ਦੇ ਦਿਆਂਗੇ, ਬਿਲਕੁਲ ਦੇ ਦਿਆਂਗੇ।
ਦੇ ਦਾਂਗੇ, ਬਿਲਕੁਲ ਦੇ ਦਾਂਗੇ,
ਕਿਸੇ ਵੀ ਟਰੈਕਟਰ ਦਾ ਪੰਪ ਹੈ, ਕੰਮ ਨਹੀਂ ਖੜਨ
ਮੰਨ ਲਓ ਆਪਾਂ ਕੰਮ ਨਹੀਂ ਖੜਨ ਦਿੰਦੇ ਕਿਸੇ ਦਾ।
ਨਹੀਂ ਖੜਨ ਦਿੰਦੇ।
ਦਿੰਦੇ।
ਹਾਂ,
ਈਵਨ ਕੰਬਾਈਨ ਦਾ ਵੀ ਪੰਪ ਅਗਰ ਕੋਈ ਕਰਾਉਂਦਾ ਭਾਈ, ਸਾਡੇ ਕੋਲ ਕੰਬਾਈਨ ਦਾ ਪੰਪ ਵੀ ਹੈ। ਦੇਖੋ, ਅਸੀਂ ਸਪੇਅਰ ਰੱਖਿਆ ਹੈ ਕੰਬਾਈਨ ਦਾ ਪੰਪ ਵੀ।
ਠੀਕ ਹੈ। ਆਪਾਂ ਕਿਹਦਾ ਕੰਮ ਕਰਿਆ ਹੋਇਆ?
ਹਾਂ, ਇਹਦਾ ਆ ਕੰਬਾਈਨ ਦਾ ਪੰਪ ਹੈ।
ਹਾਂ, ਇਹਦਾ ਕਰਿਆ
ਸੀਜ਼ਨ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਆਉਂਦੀ, ਆਪਾਂ ਆਪਦੇ ਕੋਲੋਂ ਭੇਜਾਂਗੇ ਇੱਥੇ।
ਪੇਸ਼।
ਬਿਲਕੁਲ ਬਿਲਕੁਲ, ਇਹ ਨਹੀਂ ਹੈ ਵੀ ਸਾਡੇ ਕੋਲ ਕੰਮ ਕਰਵਾ ਗਿਆ ਅਗਲਾ ਰੋਈ ਜਾਂਦਾ, ਇਸ ਤਰ੍ਹਾਂ ਨਹੀਂ ਹੋਣ ਦਿਆਂਗੇ।
ਠੀਕ ਹੈ। ਠੀਕ ਹੈ। ਤੇ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
Nine three one double five double zero triple two, ਤਰਿਆਨਵੇਂ ਇੱਕ ਸੌ ਪਚਪਨ ਜ਼ੀਰੋ ਜ਼ੀਰੋ ਦੋ ਸੌ ਬਾਈ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ। ਕਿਸੇ ਵੀ ਮੇਰੇ ਵੀਰ ਨੇ,
ਬਾਕੀ ਸਾਡਾ ਫੇਸਬੁੱਕ ਪੇਜ ਹੈ ਸ਼ਰਮਾ ਡੀਜ਼ਲ ਫਤਿਹਾਬਾਦ ਦੇ ਨਾਂ ਤੋਂ, ਸਾਡਾ YouTube channel ਵੀ ਹੈ ਔਰ ਇੰਸਟਾਗ੍ਰਾਮ ਪੇਜ ਵੀ ਹੈ।
ਠੀਕ ਹੈ, ਕਿਸੇ ਨੇ ਵੀ ਇੱਥੇ ਆ ਕੇ ਮੰਨ ਲਓ ਕੋਈ ਪੰਪ ਕਰਾਉਣਾ ਟਰੈਕਟਰ ਦਾ, ਬਾਈ ਹੋਰਾਂ ਕੋਲੇ ਆਓ ਇੱਥੇ, ਬਾਈ ਹੋਰੀ ਵੀ ਛੇਤੀ ਤੋਂ ਛੇਤੀ ਪੰਪ ਕੰਮ ਕਰਕੇ, ਜੇ ਦੂਰੋਂ ਆਉਂਦਾ ਤਾਂ ਵੀ ਸ਼ਾਮ ਨੂੰ ਭੇਜਣ ਦੀ ਕੋਸ਼ਿਸ਼ ਕਰਨਗੇ।
ਕਰਕੇ ਦੇਣ ਦੀ ਕੋਸ਼ਿਸ਼ ਕਰ।
ਅਗਰ ਬਾਈ ਦੀ ਵੇ ਸਾਡੇ ਕੋਲ ਰਹਿਣ ਦੀ ਸੁਵਿਧਾ ਵੀ ਹੈਗੀ ਹੈ, ਅਗਰ ਕੋਈ ਬੰਦਾ ਲੇਟ ਹੋ ਜਾਂਦਾ ਤਾਂ ਸਾਡੇ ਕੋਲ ਰਹਿਣ ਵਾਸਤੇ ਵੀ ਪ੍ਰਬੰਧ ਹੈਗਾ।
ਠੀਕ ਹੈ, ਠੀਕ ਹੈ।
ਹਾਂਜੀ,
ਬਾਈ ਹੋਰੀ ਕਹਿੰਦੇ ਵੀ ਕੋਈ ਲੇਟ ਫੇਟ ਹੁੰਦਾ ਇੱਥੇ ਰਾਤ ਨੂੰ, ਅਸੀਂ ਰਹਿਣ ਦਾ ਆਪ ਹੀ ਪ੍ਰਬੰਧ ਕਰਾਂਗੇ।
ਸਾਡੇ ਕੋਲ ਹੈਗਾ ਹੈ।
ਕਿਤੇ ਵੀ ਕੋਈ ਵੀ ਵੀਡੀਓ ਨੂੰ ਜਿਹੜਾ ਦੇਖੀ ਜਾਂਦਾ ਬਾਈ ਹਨਾ, ਇੱਥੇ ਆ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਬਾਈ ਹੋਰਾਂ ਕੋਲੇ, ਪ੍ਰੋਪਰ ਕੰਮ ਸੰਤੁਸ਼ਟੀ ਕਰਕੇ ਫੇਰ ਤੋਰਨਗੇ। ਧੰਨਵਾਦ ਬਾਈ ਸਾਰਿਆਂ ਦਾ ਤੇ ਬਾਈ ਹੋਰਾਂ ਦਾ ਵੀ ਧੰਨਵਾਦ।
ਬਿਲਕੁਲ ਜੀ, ਬਿਲਕੁਲ।